ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪਾਤਸ਼ਾਹੀ ਛੇਵੀਂ ਗੁਰੂਸਰ ਲੋਪੋ ਸਾਹਿਬ। ਆਪਾਂ ਜਿਹੜੀ ਹਜੂਰ ਸਾਹਿਬ ਵਾਲਿਆਂ ਦੀ ਉਗਰਾਹੀ ਹੋਈ ਹੈ ਜੀ ਕਣਕ ਦੀ ਪਿੰਡ ਚੋਂ, ਤੇ ਉਹ ਆ ਗਈ ਗੱਡੀ ਬਾਬਿਆਂ ਦੀ, ਜਿਹੜੀ ਗੱਡੀ 'ਚ ਲੱਦ ਕੇ ਹਜੂਰ ਸਾਹਿਬ ਜਾਣੀ ਹੈ ਜੀ। ਤੇ ਆ ਜਾਓ ਸੰਗਤ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਵੀ ਗੱਡੀ ਭਰਨ ਲੱਗਿਆ ਸੰਗਤਾਂ। ਬਹੁਤ ਜ਼ੋਰ ਲੱਗਦਾ, ਵਾਹਿਗੁਰੂ ਜੀ ਦੀ ਕਿਰਪਾ ਨਾਲ ਹਿੰਮਤ ਵਾਲੇ ਬੰਦੇ ਚੱਕਦੇ ਆ।
ਬਾਬੇ ਨੂੰ ਫੜਾ।
ਚਕਾਉਂਦਿਆਂ ਦੀ ਬਣਾਵਾਂਗੇ।
ਟਾਇਰ ਪੈਣ ਵਾਲਾ। ਆਹੋ, ਤੇਰੀ ਜੇ ਗੱਡੀ ਜ਼ਿਆਦਾ ਭਰ ਗਈ ਟਰਾਲੀ
ਉਹਦਾ ਟਾਇਰ ਪੈਣ ਵਾਲਾ, ਉਹਦਾ ਡਰਾਈਵਰ ਦੇ
ਕੋਈ ਨਹੀਂ, ਵੱਡੀ ਬੋਰੀ ਸਮਾਨ।
ਚਲੋ ਵੀ ਸੇਵਾਦਾਰੋ, ਚਕਾਓ ਕਰਾਂ।
ਅੱਜ ਲੈ ਜਾਵਾਂਗੇ ਅਸੀਂ ਸ਼ਾਮ ਨੂੰ। ਮੈਂ ਅੱਜ ਸ਼ਾਮ ਨੂੰ ਲੈ ਜਾਵਾਂਗੇ ਅਸੀਂ ਨਾ, ਤੇ ਗੱਡੀ ਭਰਨ ਆਏ ਆ ਲੋਕਾਂ ਵੱਲ।
ਹਾਂਜੀ।
ਬਾਅਦ ਲੈ ਜਾਵਾਂਗੇ, 4-5 ਵਜੇ ਲੈ ਜਾਵਾਂਗੇ ਸ਼ਾਮ ਨੂੰ।
ਚੱਲ ਵੀ ਸੇਵਾਦਾਰ।
ਅੱਜ ਲੈ ਜਾਵਾਂਗੇ।
ਜੀਵਨ ਸੇਵਾਦਾਰ।
ਅੱਛਾ, ਤੇ ਬੋਰੀ ਹਾਂ ਠੀਕ ਠੀਕ ਹੈ। ਉਹ ਲੱਡੂ ਨੂੰ ਲਿਆਵਾਂਗੇ ਨਾਲ ਬਾਬੇ ਨੂੰ। ਮੈਂ ਤੇ ਲੱਡੂ ਆ ਜਾਵਾਂਗੇ, ਠੀਕ ਹੈ।
ਵਾਹਿਗੁਰੂ ਜੀ।
ਚੱਕੋ ਵੀ ਕੀ ਹੋ ਗਿਆ? ਤੂੰ ਵੀਡੀਓ ਬਣਾਉਣਾ। ਠੀਕ ਹੈ, ਚੱਲ ਕੋਈ ਨੀ।
ਚੱਲ ਰਹਿੰਦੇ ਯਾਰ।
ਸਤਨਾਮ ਵਾਹਿਗੁਰੂ ਜੀ।
ਉਹਦਾ ਉਦਾਂ ਬਣਾਈ ਆ ਆਪਣੀ ਇੱਥੋਂ ਦੇ।